ਜਿੱਥੇ ਇੱਕ ਪਾਸੇ ਨੌਜਵਾਨ ਵਿਦੇਸ਼ ਜਾ ਕੇ ਆਪਣਾ ਭਵਿੱਖ ਸਵਾਰਦੇ ਹੋਏ ਨਜ਼ਰ ਆ ਰਹੇ ਹਨ, ਉੱਥੇ ਹੀ ਕਈ ਨੌਜਵਾਨ ਵਿਦੇਸ਼ ਤੋਂ ਵਾਪਸ ਆ ਕੇ ਨਸ਼ੇ ਦੇ ਦਲਦਲ ਵਿੱਚ ਬੁਰੀ ਤਰ੍ਹਾਂ ਨਾਲ ਫਸ ਚੁੱਕੇ ਹਨ ਅਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਮੰਨੀ ਜਾਵੇ ਤਾਂ ਉਹਨਾਂ ਵੱਲੋਂ ਆਪਣੇ ਕਈ ਬਿਆਨਾਂ ਵਿੱਚ ਕਿਹਾ ਗਿਆ ਹੈ ਕਿ ਜੋ ਨੌਜਵਾਨ ਵਿਦੇਸ਼ਾਂ ਤੋਂ ਇੱਥੇ ਪਹੁੰਚਣਗੇ, ਉਹਨਾਂ ਨੂੰ ਰੋਜ਼ਗਾਰ ਦਿੱਤਾ ਜਾਵੇਗਾ। ਲੇਕਿਨ ਅੱਜ ਅੰਮ੍ਰਿਤਸਰ ਦਾ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਮਲੇਸ਼ੀਆ ਤੋਂ ਆਇਆ ਨੌਜਵਾਨ ਨਸ਼ੇ ਦੀ ਦਲਦਲ 'ਚ ਇੰਨਾ ਕੁ ਧੱਸ ਚੁੱਕਾ ਹੈ ਕਿ ਉਹ ਚੋਰੀ ਕਰਨ ਲਈ ਮਜਬੂਰ ਹੋ ਗਿਆ ਹੈ ਅਤੇ ਉਸ ਵੱਲੋਂ ਬੁਲੇਟ ਮੋਟਰਸਾਈਕਲ ਚੋਰੀ ਕਰਕੇ ਆਪਣੇ ਨਸ਼ੇ ਦੀ ਪੂਰਤੀ ਕੀਤੀ ਜਾਂਦੀ ਹੈ। ਇਹ ਜਾਣਕਾਰੀ ਅੰਮ੍ਰਿਤਸਰ ਨਾਰਥ ਦੇ ਏਸੀਪੀ ਮਨਿੰਦਰਪਾਲ ਸਿੰਘ ਵੱਲੋਂ ਦਿੱਤੀ ਗਈ। ਮਨਿੰਦਰਪਾਲ ਸਿੰਘ ਨੇ ਕਿਹਾ ਕਿ ਅਸੀਂ ਬੜੀ ਮੁਸ਼ਤੈਦੀ ਦੇ ਨਾਲ ਇਸ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਇਹ ਨੌਜਵਾਨ ਮਲੇਸ਼ੀਆ ਦੇ ਵਿੱਚ ਵਰਕ ਪਰਮਿਟ ਤੇ ਕੰਮ ਕਰਕੇ ਭਾਰਤ ਵਾਪਸ ਆਇਆ ਸੀ। ਤੁਸੀਂ ਵੀ ਦੇਖੋ ਪੰਜਾਬੀ ਸਟੇਸ਼ਨ ਲਈ ਜਸਕਰਨ ਸਿੰਘ ਦੀ ਇਹ ਵਿਸ਼ੇਸ਼ ਰਿਪੋਰਟ।
ਲਾਈਨ ਦੇ ਵਿੱਚ ਜੀ ਇੱਕ ਇਨਫੋਰਮੇਸ਼ਨ ਦੇ ਆਧਾਰ- ਇੱਕ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਬਾਈਕ ਚੋਰੀ ਹੋ ਰਹੀ ਨੇ। ਉਸ ਸੰਬੰਧੀ ਸਾਡੇ ਐਫ ਆਈ ਆਰ ਵੀ ਦਰਜ ਹੈਗੀ ਹੈ ਜੀ ਇੱਕ ਸੌ ਪਚਾਸੀ ਨੰਬਰ ਦਸ ਨੌ ਚੌਵੀ ਦਾ। ਉਹਨੂੰ ਫੋਲੋ ਅਪ ਕਰਦੇ ਹੋਏ ਸਾਡੇ ਐਸ ਐਚ ਓ ਸਾਹਿਬ ਨੇ ਬੜਾ ਅੱਛਾ ਕੰਮ ਕੀਤਾ। ਇੱਕ ਬੁਲਟ ਮੋਟਰਸਾਈਕਲ, ਜਿਹੜੇ ਵੱਡੇ ਮੋਟਰਸਾਈਕਲ ਚੋਰੀ ਕਰਦੇ ਸੀ, ਉਹ ਗਿਰੋਹ ਇੱਕ ਮੁੰਡਾ ਅਸੀਂ ਐਪਰੀਹੈਂਡ ਕੀਤਾ, ਜਿਹਦਾ ਨਾਮ ਹੈਗਾ ਜਗਰੂਪ ਸਿੰਘ ਉਰਫ ਲੱਕੀ। ਤੇ ਇਹ ਬੜੀ ਇੰਟਰਸਟਿੰਗ ਗੱਲ ਹੈ, ਇਹ ਥੋੜ੍ਹੇ ਟਾਈਮ ਹੀ ਪਹਿਲਾਂ ਮਲੇਸ਼ੀਆ ਤੋਂ ਆਇਆ ਸੀਗਾ, ਚਾਰ ਮਹੀਨੇ ਮਲੇਸ਼ੀਆ ਤੋਂ ਲਾ ਕੇ। ਮਲੇਸ਼ੀਆ ਤੋਂ ਵਾਪਸ ਜਦੋਂ ਆਇਆ ਇਹ ਤੇ ਆ ਕੇ ਥੋੜ੍ਹਾ ਜਿਹਾ ਨਸ਼ਿਆਂ 'ਚ ਪੈ ਗਿਆ। ਉਸ ਤੋਂ ਬਾਅਦ ਇਹ ਆਪਣਾ ਇਸ ਕੰਮਾਂ ਦੇ ਵਿੱਚ ਪੈ ਕੇ ਇਹਨੇ ਦੋ ਜਗ੍ਹਾ ਤੋਂ ਮੋਟਰਸਾਈਕਲ ਚੋਰੀ ਕੀਤੇ ਸੀਗੇ, ਇੱਕ ਸਪਲੈਂਡਰ, ਇੱਕ ਬੁਲਟ ਬਾਈਕ, ਤੇ ਉਹ ਅਸੀਂ ਦੋਵੇਂ ਰਿਕਵਰ ਕਰ ਲਏ ਨੇ। ਫਰਦਰ ਹੋਰ ਵੀ ਰਿਕਵਰੀ ਹੋਣ ਦੇ ਚਾਂਸਸ ਹੈਗੇ ਨੇ। ਸਾਡੇ ਐਸਐਚਓ ਸਾਹਿਬ ਅਮੋਲਕ, ਐਸਐਚਓ ਸਿਵਲ ਲਾਈਨ, ਇਸ ਦੇ ਕੇਸ ਦੇ ਵਿੱਚ ਬੜੀ ਗੰਭੀਰਤਾ ਨਾਲ ਲੱਗ ਰਹੇ, ਕਿਉਂਕਿ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਸਾਡੇ ਸੀਪੀ ਸਾਹਿਬ ਦੇ ਬੜੇ ਸਖਤ ਹਦਾਇਤ ਹੈਗੀ ਹੈ ਕਿ ਜਿਹੜੀ ਜ਼ੀਰੋ ਟੋਲਰੈਂਸ ਹੈ ਇਸ ਕ੍ਰਾਈਮ ਦੇ ਉੱਪਰ, ਤੇ ਅਸੀਂ ਵੱਖ-ਵੱਖ ਜਗ੍ਹਾ ਤੋਂ ਚੋਰੀ ਕੀਤੇ ਹੋਏ ਮੋਟਰਸਾਈਕਲ ਅਸੀਂ ਰਿਕਵਰ ਕਰਾਂਗੇ।
ਸਰ, ਕਿੱਥੋਂ ਦਾ ਰਹਿਣ ਵਾਲਾ ਤੇ ਉਮਰ ਕਿੰਨੀ ਜੀ?
ਇਹ ਜੀ ਉਮਰ ਇਹਦੀ ਹੈਗੀ ਹੈ ਛੱਬੀ ਸਾਲ, ਪਲੱਸ ਟੂ ਪੜ੍ਹਿਆ ਜੀ ਇਹ, ਤੇ ਇਹ ਰਹਿਣ ਵਾਲਾ ਰਾਜਸਥਾਨ ਏਰੀਆ, ਥਾਣੇ ਰਾਜਸਥਾਨ ਦੇ ਏਰੀਆ ਰਹਿਣ ਵਾਲਾ ਹੈਗਾ, ਤੇ ਇਹ ਹੁਣ ਮਲੇਸ਼ੀਆ ਤੋਂ ਆ ਕੇ ਬਸ ਇਹੀ।
ਇਹ ਇਕੱਲਾ ਹੀ ਸਰ ਕਿ ਨਾਲ ਹੋਰ ਵੀ ਇਹਦੇ ਕੋਈ
ਨਹੀਂ, ਇਹ ਫਿਲਹਾਲ ਇਹਨੇ ਇਕੱਲਾ ਆਈਡੈਂਟੀਫਾਈ ਹੋਇਆ ਥੋ ਜਿਹੜਾ ਇੱਕ ਮੁੰਡਾ ਹੋਰ ਹੋਊਗਾ, ਉਹ ਹਾਲੇ ਮੈਂ ਡਿਸਕਲੋਜ਼ ਨਹੀਂ ਕਰ ਸਕਦਾ ਤੁਹਾਨੂੰ ਉਸ ਬਾਰੇ, ਤੁਹਾਨੂੰ ਫੜਾਂਗੇ।
ਤੇ ਸਰ, ਜੇ ਚੋਰੀ ਚੋਰੀ ਕਰਦਾ ਸੀਗਾ ਤੇ ਇਹ ਫਿਰ ਅੱਗੋਂ ਅੱਗੋਂ ਕਿੱਥੇ ਖਪਾਉਂਦਾ ਸੀ ਇਹ ਚੀਜ਼ਾਂ?
ਅੱਗੇ ਅੱਗੇ ਸੇਲ ਕਰਨ ਦੀ ਕੋਸ਼ਿਸ਼ ਕਰਦੇ ਸੀ, ਬਟ ਜਿਹੜੇ ਦੋ ਮੋਟਰਸਾਈਕਲ ਇਹਨਾਂ ਕੋਲ ਸੇਲ ਨਹੀਂ ਹੋਏ ਸੀ ਹਲੇ, ਇਹਨਾਂ ਨੇ ਆਪਣੇ ਘਰ ਹੀ ਲਾਏ ਹੋਏ ਸੀਗੇ, ਤੇ ਉੱਥੋਂ ਰਿਕਵਰ ਕੀਤੇ ਜੀ।
ਸਰ, ਇਹ ਕਿੱਥੇ, ਕਿਹੜੇ ਪਿੰਡ ਦਾ ਰਹਿਣ ਵਾਲਾ ਹੈ?
ਇਹ ਕਿਹੜਾ? ਰਾਜਾ ਸਾਂਸੀ ਜੀ, ਰਾਜਾ ਰਾਜਾ ਸਾਂਸੀ ਧਾਰੀਵਾਲ, ਰਾਜਾ ਧਾਰੀਵਾਲ ਥਾਣੇ ਅ,
ਸਰ, ਇਹ ਚੋਰੀ ਦੇ ਧੰਦੇ ਕਿਵੇਂ ਪਿਆ ਤੇ ਮਲੇਸ਼ੀਆ ਤੋਂ ਜੇ ਆਇਆ?
ਜੀ ਦੇਖੋ, ਇਹਦੀ ਜਿਹੜੀ ਸੰਗਤ ਹੈ ਉਹ ਮਾੜੀ ਹੋ ਗਈ, ਉਸੇ ਕਰਕੇ ਇਹਨਾਂ ਨੂੰ ਪੈਸੇ ਦੀ ਨੀਡ ਕਰਕੇ ਇਹਨਾਂ ਨੇ ਆਹ ਚੀਜ਼ਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ।
ਸਰ, ਬੁਲਟ ਮੋਟਰਸਾਈਕਲ ਦਾ ਤੁਸੀਂ ਕਿਹਾ, ਇਸ ਤਰ੍ਹਾਂ ਦੇ ਮੋਟਰਸਾਈਕਲ ਜ਼ਿਆਦਾ
ਹਾਂਜੀ, ਬੁਲਟ ਮੋਟਰਸਾਈਕਲ ਦੇ ਜ਼ਿਆਦਾ ਪੈਂਦੇ ਹੁੰਦੇ ਸੀ।
ਤੇ ਸਰ, ਗੁਰਦੁਆਰਾ 'ਚ ਚੋਰੀ ਕਰਦਾ ਸੀ ਜ਼ਿਆਦਾਤਰ, ਕਿੱਧਰ ਚੋਰੀ ਕਰਦਾ?
ਨਹੀਂ, ਪਾਰਕਿੰਗ ਦੇ ਵਿੱਚ ਜੀ, ਪਾਰਕਿੰਗ ਪਾਰਕਿੰਗ।
ਤੇ ਸਰ, ਕਿੰਨੇ ਕੁ ਅੱਜ ਤੱਕ ਚੋਰੀ ਕੀਤੇ ਜੀ ਸਰ?
ਨਹੀਂ, ਅੱਜ ਤੱਕ ਇਹ ਕਾਫੀ ਕੁਝ ਕਹਿ ਰਹੇ ਨੇ, ਬਟ ਸਾਡੇ ਕੋਲ ਹੁਣ ਰਿਕਵਰ ਔਨ the spot ਇੱਕ ਸਪਲੈਂਡਰ, ਇੱਕ ਬੁਲਟ ਮੋਟਰਸਾਈਕਲ ਹੋਇਆ, ਦੋ ਮੋਟਰਸਾਈਕਲ ਰਿਕਵਰ ਹੋਏ ਨੇ। ਹੋਰ ਵੀ ਚਾਂਸਸ ਹੈਗੇ ਰਿਕਵਰੀ ਦੇ ਜੀ।
ਸਰ, ਪਾਰਕਿੰਗ ਵਿੱਚ ਬਕਾਇਦਾ ਪਰਚੀ ਮਿਲਦੀ ਹੈ ਤੇ ਜਿਹੜੇ ਪਾਰਕਿੰਗ ਵਾਲੇ ਉਹ ਕਿਸ ਤਰ੍ਹਾਂ ਇਹ ਇਹ ਉਹਨਾਂ ਕੋਲ ਬਚਦਾ ਸੀ?
ਜੀ ਨਹੀਂ, ਪਾਰਕਿੰਗ ਕੋਈ ਓਪਨ ਪਾਰਕਿੰਗ ਵੀ ਹੈਗੀ ਹੈ ਨਾ ਕਈ ਜਗ੍ਹਾ ਤੇ, ਓਪਨ ਪਾਰਕਿੰਗ।
ਅੱਛਾ, ਓਪਨ ਪਾਰਕਿੰਗ ਤੇ ਹੈ।
ਤੇ ਸਰ, ਕਿੰਨੀ ਕਾਮਯਾਬੀ ਸਮਝਦੇ ਹੋ, ਕਿਉਂਕਿ ਕਾਫੀ ਜ਼ਿਆਦਾ ਵਾਰ
ਨਹੀਂ, ਦੇਖੋ, ਇੱਥੇ ਸਾਡੇ ਜ਼ਿਲ੍ਹੇ ਦੇ ਵਿੱਚ ਜਿੰਨੀਆਂ ਵਾਰਦਾਤਾਂ ਹੋ ਰਹੀਆਂ, ਉਹ ਤੋਂ ਜ਼ਿਆਦਾ ਅਸੀਂ ਟਰੇਸ ਵੀ ਕਰ ਚੁੱਕੇ ਹੋਏ ਹਾਂ ਅਤੇ ਅਸੀਂ ਹੋਰ ਵੀ ਟਰੇਸ ਕਰਾਂਗੇ। ਮਤਲਬ ਅਸੀਂ ਕਾਮਯਾਬੀ ਸਮਝਦੇ ਹਾਂ ਕਿ ਜਿਹੜੇ ਮਾੜੇ ਬੰਦੇ ਹੈਗੇ ਨੇ, ਜਿਹੜੇ ਚੀਜ਼ਾਂ ਦੇ ਉੱਪਰ ਕੰਮ ਕਰ ਰਹੇ ਨੇ, ਅਸੀਂ ਉਹਨਾਂ ਨੂੰ ਆਪਾਂ ਕਾਬੂ ਕਰੀਏ।
ਸਰ, ਬੁਲਟ ਨਾਲ ਹੋਰ ਕੀ ਰਿਕਵਰ ਕੀਤਾ ਗਿਆ?
ਇੱਕ ਬੁਲਟ ਮੋਟਰਸਾਈਕਲ, ਇੱਕ ਸਪਲੈਂਡਰ ਮੋਟਰਸਾਈਕਲ।
ਸਪਲੈਂਡਰ।
ਬੁਲਟ ਦਾ ਸ਼ੌਕੀਨ ਸੀ ਜੀ ਇਹ?
ਇਹ ਹੁਣ ਇੱਦਾਂ ਨਹੀਂ, ਇੱਦਾਂ ਵਾਰਦਾਤ ਕੀਤੀ ਇਹਨੇ ਜੀ, ਆਪਾਂ ਕਰ ਲਿਆ।
ਤੇ ਇਹ ਕਿੱਥੋਂ ਬੁਲਟ ਚੁੱਕਿਆ ਸੀ ਇਹਨੇ, ਕੁਝ ਡਿਟੇਲ ਦਿੱਤੀ?
ਹਾਂਜੀ ਸਰ,
ਬੁਲਟ ਕਿੱਥੋਂ ਚੁੱਕਿਆ ਸੀ?
ਇਹ ਬੁਲਟ ਮੋਟਰਸਾਈਕਲ ਕਿੱਥੋਂ?
ਇਹ ਬੁਲਟ ਮੋਟਰਸਾਈਕਲ ਜੀ ਇਹਨਾਂ ਨੇ ਫੜਿਆ ਇੱਥੋਂ ਜਿਹੜਾ ਸਟੇਸ਼ਨ ਦੇ ਸਾਹਮਣੇ, ਓਪੋਜ਼ਿਟ ਸਟੇਸ਼ਨ ਤੋਂ, ਸਟੇਸ਼ਨ ਜਿਹੜਾ ਸਿਵਲ ਲਾਈਨ ਦੇ ਵਿੱਚ ਸਟੇਸ਼ਨ ਪੈਂਦਾ ਉੱਥੋਂ।
ਸਟੇਸ਼ਨ ਦੇ ਸਾਹਮਣੇ।
ਸਰ, ਇਹਦੀ ਬੈਕਗ੍ਰਾਉਂਡ ਕੀ ਹੈ, ਪਰਿਵਾਰ ਮੈਂਬਰ ਚ ਕੀ ਹੈ?
ਦੇਖੋ ਜੀ, ਪਰਿਵਾਰ ਇਹਦਾ ਫਾਦਰ ਵੀ ਇਹਦਾ ਲੇਬਰ ਕਰਦਾ ਅਤੇ ਮਦਰ ਵੀ ਇਹਦੇ ਕੰਮ ਕਰਦੇ ਨੇ ਅਤੇ ਠੀਕ ਮਾਤੜ ਪਰਿਵਾਰ, ਐਡਿਕਟਡ ਹੈਗਾ ਜੀ।
ਇਹ ਇਹ ਕੋਈ ਨਸ਼ੇ ਤੇ ਨਹੀਂ ਕਰਦਾ ਸੀ? ਐਡਿਕਟਡ ਹੈਗਾ। ਨਸ਼ੇ ਨਸ਼ੇ ਦੀ ਪੂਰਤੀ ਕਰਕੇ ਫਿਰ
ਤੇ ਟਾਰਗੇਟ ਉਹ ਕਿੱਦਾਂ ਕਰਦਾ ਸੀ?
I think so, I think so.
ਇਹ ਹੋ ਰਿਹਾ ਕੰਮ।
ਨਹੀਂ, ਇਹ ਮਲੇਸ਼ੀਆ ਰੈਜ਼ੀਡੈਂਟ ਸੀ ਉੱਥੋਂ ਦਾ?
ਨਹੀਂ, ਰੈਜ਼ੀਡੈਂਸ ਨਹੀਂ ਸੀ, ਉਹ ਵਰਕ ਪਰਮਿਟ 'ਤੇ ਗਿਆ ਸੀਗਾ, ਉੱਥੋਂ ਵਾਪਸ ਆ ਗਿਆ ਸੀਗਾ।
ਤੇ ਟਾਰਗੇਟ ਏਰੀਆਜ਼ ਕਿਹੜੇ ਕਿਹੜੇ ਹੁੰਦੇ ਸੀ ਜ਼ਿਆਦਾਤਰ?
ਕਿ ਇਹਦੇ ਟਾਰਗੇਟ ਏਰੀਆ?
ਹਾਂਜੀ।
ਨਹੀਂ ਨਹੀਂ, ਉਹ ਕੁਛ ਨਹੀਂ ਹੈ, ਸਿਟੀ ਦੇ ਵਿੱਚ ਜਿਹੜਾ ਕੋਈ ਇਹਨਾਂ ਨੂੰ ਮਿਲ ਗਿਆ, ਜਿਹੜਾ ਇਹਨਾਂ ਨੂੰ ਉਹ ਕਰ ਦੇਣਾ ਇਹਨਾਂ ਨੇ।
ਹਾਂ, ਐਕਚੁਅਲੀ ਸਿਟੀ ਵਿੱਚ ਮਤਲਬ ਡੇਲੀ ਇਹਨੇ ਅਪ ਡਾਊਨ ਕਰਦਾ ਸਿਟੀ, ਕਿਉਂਕਿ ਰਾਜਸਥਾਨ ਸਿਟੀ 'ਚ ਰਹਿੰਦਾ ਰਹਿੰਦਾ।
ਨਹੀਂ ਨਹੀਂ, ਡੇਲੀ ਅਪ ਡਾਊਨ ਜਦੋਂ ਵੀ ਇਹਨਾਂ ਦਾ ਟਾਈਮ ਮਿਲਦਾ ਸੀ, ਉਹ ਕਰਕੇ ਕਰ ਦਿੰਦੇ ਸੀ।
ਤੇ ਹੋਰ ਕਿੰਨੇ ਕੁ ਚੁੱਕੇ ਅੱਜ ਤੱਕ ਮੋਟਰਸਾਈਕਲ ਜਿਹੜੇ ਅੱਜ ਤੱਕ?
ਨਹੀਂ, ਹਾਲੇ ਫਿਲਹਾਲ ਅਸੀਂ ਦੋ ਰਿਕਵਰ ਕੀਤੇ ਆ, ਹੋਰ ਵੀ ਹੈਗੇ ਨੇ, ਹੋਰ ਵੀ ਰਿਕਵਰੀ ਕਰਾਂਗੇ ਜੀ ਅਸੀਂ।
ਸਰ, ਪਹਿਲਾਂ ਵੀ ਕੋਈ ਪਰਚਾ?
ਨਹੀਂ, ਇਹਨਾਂ ਦਾ ਕੋਈ ਬੈਕਗਰਾਊਂਡ ਨਹੀਂ ਹੈਗਾ ਇਹਦਾ ਪਹਿਲਾਂ ਦਾ।